ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਪੰਜਾਬ ਅਤੇ ਹਰਿਆਣਾ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਅਵੇਅਰ ਕੀਤਾ ਕਿ ਤੁਸੀਂ ਸਿਆਸਤਦਾਨਾਂ ਦੀ ਸਿਆਸਤ ਦਾ ਜਿਹੜਾ ਮੋਹਰਾ ਨਾ ਬਣੋ ਅਤੇ ਇਹ ਜਿਹੜੇ ਲੋਕ ਨੇ ਸਿਆਸੀ ਰੋਟੀਆਂ ਸੇਕਦੇ ਨੇ। ਕਿੱਡੀ ਕੁ ਵੱਡੀ ਗੱਲ ਆ ਕਿ ਪਾਣੀ ਹਰਿਆਣਾ ਵਰਤੇਗਾ ਜਾਂ ਪੰਜਾਬ ਵਰਤੇਗਾ, ਦੋਵੇਂ ਭਾਈ ਭਾਈ ਨੇ। ਪਾਣੀ ਦੇ ਨਾਮ ਦੇ ਉੱਤੇ ਦੋਨਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੋਨਾਂ ਦੇ ਵਿੱਚ ਨਫ਼ਰਤ ਦਾ ਜਿਹੜਾ ਬੀਜ ਬੋਇਆ ਜਾ ਰਿਹਾ। ਤੁਸੀਂ ਇਹ ਗੱਲਾਂ ਨੂੰ ਨਹੀਂ ਸਮਝ ਰਹੇ, ਇਹ ਸਭ ਕੇਂਦਰ ਸਰਕਾਰ ਦੀਆਂ ਚਾਲਾਂ ਨੇ ਅਤੇ ਸਿਰਫ 15-20 ਦਿਨ ਦੇ ਪਾਣੀ ਦੀ ਗੱਲ ਹੈ। ਆਪਾਂ ਆਮ ਵੀ ਕਿਸੇ ਨੂੰ ਪਾਣੀ ਦਾ ਗਲਾਸ ਦੇ ਦਿੰਦੇ ਹਾਂ, ਫਿਰ ਕੀ ਹੋ ਗਿਆ ਜੇ ਸਾਡਾ ਹਰਿਆਣਾ ਸੂਬਾ ਪਾਣੀ ਮੰਗ ਰਿਹਾ। ਕੀ ਕਹਿਣਾ ਉਹਨਾਂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਰੱਟਾ। ਅਸਲ ਵਿੱਚ ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਮਸਲਾ ਇਹ ਕੋਈ ਦਰਿਆਈ ਪਾਣੀਆਂ ਦੇ ਵੰਡ ਦਾ ਮਸਲਾ ਨਹੀਂ ਹੈ, ਨਾ ਹੀ ਇਹ ਧਰਤੀ ਹੇਠਲੇ ਪਾਣੀ ਦੇ ਪਲੀਤ ਹੋਣ ਤੇ ਦਾ ਮਸਲਾ ਹੈ, ਨਾ ਹੀ ਇਹ ਧਰਤੀ ਹੇਠਲੇ ਪਾਣੀ ਦੇ ਖਤਮ ਹੋਣ ਦਾ ਕੋਈ ਮਸਲਾ ਹੈ। ਇਹ ਸਿਰਫ ਭਾਖੜਾ ਡੈਮ ਤੋਂ ਨਿਸ਼ਚਿਤ ਅਰਸੇ ਲਈ ਅਲਾਟ ਹੋਏ ਨਿਸ਼ਚਿਤ ਮਾਤਰਾ ਪਾਣੀ ਦੀ ਵੰਡ ਦਾ ਮਸਲਾ ਹੀ ਹੈ। ਸਿਰਫ ਇੰਨਾ ਹੀ ਮਸਲਾ ਹੈ, ਜਿਹੜਾ ਕੇਂਦਰ ਤੇ ਸਰਕਾਰ ਵੱਲੋਂ ਜਾਣ ਬੁੱਝ ਕੇ ਇਹਨਾਂ ਦੋਨੇ ਸਟੇਟਾਂ ਦਾ ਮਸਲਾ ਬਣਾ ਕੇ ਇਹਦਾ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨੂੰ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ। ਤੁਹਾਡੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ ਕਿ ਇੱਕ ਸਾਲ ਨੂੰ ਇਹਨਾਂ ਨੇ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਇੱਕ ਹਿੱਸਾ ਮੌਨਸੂਨੀ ਹਿੱਸਾ ਹੈ, ਜਿਹੜਾ 21 ਮਈ ਤੋਂ ਲੈ ਕੇ ਅਕਤੂਬਰ ਦੇ ਲਾਸਟ ਤੱਕ ਇਹ ਹਿੱਸਾ ਜਿਹੜਾ ਸਾਲ ਦਾ, ਇਹ ਬਰਸਾਤੀ ਹਿੱਸਾ ਹੁੰਦਾ, ਬਰਸਾਤਾਂ ਹੁੰਦੀਆਂ ਨੇ, ਇਹਦੇ 'ਚ ਪਾਣੀ ਤਕਰੀਬਨ ਵਾਧੂ ਹੁੰਦਾ ਹੈ। ਤੇ ਇੱਕ ਪਾਰਟ ਹੈ ਇਹ 1 ਨਵੰਬਰ ਤੋਂ ਲੈ ਕੇ 20 ਮਈ 21 ਮਈ ਤੱਕ ਦਾ, ਉਦੋਂ ਪਾਣੀ ਦੀ ਬਹੁਤ ਘਾਟ ਹੁੰਦੀ ਹੈ। ਉਹਦੇ 'ਚ ਜਿਹੜਾ ਪਾਣੀ ਹਰਿਆਣੇ ਦੇ ਹਿੱਸੇ ਦਾ ਤੈਅ ਕੀਤਾ ਬਣਦਾ ਸੀ, ਹਰਿਆਣੇ ਨੂੰ ਨਿਸ਼ਚਿਤ ਅਰਸੇ 'ਚ ਅਲਾਟ ਹੋਏ ਮਾਤਰਾ ਦੀ ਵੰਡ ਦੇ ਨੁਕਤੇ ਤੇ ਪਹਿਲਾਂ ਤੈਅ ਹੋਈ ਤੁਰੀ ਆ ਰਹੀ ਵੰਡ ਨੂੰ ਇਸ ਵਿਵਾਦ 'ਚ ਰੱਦ ਤੇ ਚੁਣੌਤੀ ਦੇਣ ਦਾ ਕੋਈ ਪ੍ਰਸੰਗ ਹੀ ਨਹੀਂ ਬਣਦਾ।
ਤੈਅ ਹੋਈ ਵੰਡ ਅਨੁਸਾਰ ਪਾਣੀ ਭਾਖੜਾ ਡੈਮ ਤੋਂ ਹਰਿਆਣੇ ਨੂੰ ਪਾਣੀ ਪਹਿਲਾਂ ਹੀ ਦੇ ਦਿੱਤਾ ਜਾ ਚੁੱਕਿਆ ਹੈ। ਯਾਨੀ ਇਹ ਹਰਿਆਣੇ ਦਾ ਜਿਹੜਾ ਪਾਣੀ ਬਣਦਾ ਸੀਗਾ ਇੱਕ ਸਾਲ ਦੇ ਕੋਟੇ ਦਾ, 1700 ਕਿਊਸਕ ਪਾਣੀ ਉਹਨਾਂ ਦਾ ਬਣਦਾ ਸੀ ਤੇ 4000 ਕਿਊਸਕ ਪਾਣੀ ਉਧਰ ਹੋਰ ਚਲਾ ਗਿਆ ਤੇ 4500 ਕਿਊਸਕ ਪਾਣੀ ਦੀ ਹੋਰ ਮੰਗ ਹਰਿਆਣੇ ਵਾਲੇ ਸਾਥੀ ਸਰਕਾਰ ਕਰ ਰਹੀ ਹੈ। ਇਹ ਪਾਣੀ ਕੋਈ ਉਧਾਰਾ ਨਹੀਂ ਮੰਗਿਆ ਜਾ ਰਿਹਾ, ਇਹ ਪਾਣੀ ਕੋਈ ਤਰਸ ਦੇ ਆਧਾਰ ਤੇ ਨਹੀਂ ਮੰਗਿਆ ਜਾ ਰਿਹਾ। ਇਹਨੇ ਤੇ ਉਧਰਲੇ ਆਗੂ ਬੋਲ ਰਹੇ ਨੇ ਕਿ ਇਹ ਤੇ ਸਾਡਾ ਹੱਕ ਹੈ ਤੇ ਸਾਨੂੰ ਦੇਣਾ, ਲੈ ਕੇ ਰਹਾਂਗੇ, ਤੇ ਇਧਰੋਂ ਮੁੱਖ ਮੰਤਰੀ ਭਗਵੰਤ